ਹੈਲੋ, ਹਾਂਜੀ, ਤਾਂ ਫਿਰ ਕਿੱਦਾਂ ਫਿਰ ਦੋਸਤੋ ਸਾਰੇ? ਆ ਦੇਖੋ, ਅੱਜ ਆਪਾਂ ਪਹੁੰਚ ਗਏ ਮਾਲਵਾ ਕਾਲਜ ਤੇ ਜੋ ਕਿ ਵਧੀਆ ਵੀ ਆ। ਆਹ ਦੇਖੋ ਜੀ, ਆਪਣੇ ਸਾਰੇ ਨਾਲ ਦੇ ਖੜੇ ਆ। ਹੈਲੋ ਕਰ ਦੋ, ਹੈਲੋ ਕਰ ਦੋ ਬਈ।
ਉਹ ਆਪ ਹੈਲੀਕਾਪਟਰ ਜਾ ਰਿਹਾ।
ਹੈਲੀਕਾਪਟਰ ਜਾਂਦਾ ਜੀ ਉੱਤੋਂ ਦੀ, ਦਿਸਦਾ ਨਹੀਂ ਪਰ ਕੋਈ ਫਾਇਦਾ ਨਹੀਂ। ਤੇ ਮਾਹੌਲ ਦੇਖੋ ਪੂਰਾ ਵਧੀਆ ਹੈਗਾ, ਸਾਰੇ ਫਿਰਦੇ ਆ। ਹਾਂਜੀ, ਤੇ ਆਹ ਦੇਖੋ ਪੂਰਾ ਵਧੀਆ ਕਾਲਜ ਹੈ। ਤੇ ਕਰ ਲਓ ਯਾਰ ਸਬਸਕ੍ਰਾਈਬ ਕਰ ਲਓ, ਕਰ ਲਓ। ਦੇਖੋ ਪੂਰਾ ਵਧੀਆ ਕਾਲਜ, ਤੁਹਾਨੂੰ ਗਾਂਹ ਵੀ ਦਿਖਾਉਣੇ ਆ। ਹੈਲੋ, ਹਾਂਜੀ, ਤਾਂ ਦੋਸਤੋ ਕਿੱਦਾਂ ਫਿਰ ਸਾਰੇ? ਅੱਜ ਆਪਾਂ ਆ ਚੁੱਕੇ ਹਾਂ ਮਾਲਵਾ ਕਾਲਜ ਤੇ ਆਹ ਦੇਖੋ ਆਪਣੇ ਨਾਲ ਦੇ ਸਾਰੇ ਖੜੇ ਆ ਤੇ ਇੱਧਰ ਵੀ ਪੂਰਾ ਵਧੀਆ ਮਾਹੌਲ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਇੱਧਰ ਦੇਖੋ ਪ੍ਰਧਾਨ ਸਾਹਿਬ ਸਾਰੇ ਖੜੇ ਆ, ਸਾਰੇ ਪੱਗਾਂ ਵਾਲੇ, ਵਧੀਆ। ਠੀਕ ਹੈ ਜੀ, ਗਾਹਾਂ ਦਿਖਾਉਣੇ ਤੁਹਾਨੂੰ ਅਗਲੀ ਵਾਰੀ। ਹਾਂਜੀ, ਤਾਂ ਦੋਸਤੋ ਅੱਜ ਆਪਣਾ ਕਾਲਜ 'ਚ ਟੂਰਨਾਮੈਂਟ ਹੈ ਤੇ ਜੋ ਕਿ ਚੱਲੀ ਜਾਂਦਾ ਵਧੀਆ। ਇੱਧਰ ਦੇਖੋ ਕ੍ਰਿਕਟ ਖੇਡ ਰਹੇ ਆ, ਇੱਧਰ ਗਰਾਊਂਡ ਪੂਰਾ ਬਣ ਰਿਹਾ, ਪੂਰੀ ਤਿਆਰੀ ਚੱਲ ਰਹੀ ਹੈ ਇੱਧਰ ਗਰਾਊਂਡ ਬਣਨ ਦੀ। ਬਾਕੀ ਤੁਹਾਨੂੰ ਇੱਧਰ ਵੀ ਦਿਖਾਉਣੇ ਆ। ਆਹ ਦੇਖੋ ਜੀ ਆਪਣਾ ਕਾਲਜ ਤੇ ਅੰਦਰੋਂ ਹਾਲ ਹੈ ਇਹ। ਹਾਲ ਹੈ ਇਹ, ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਧਰ ਜਵਾਕ ਕ੍ਰਿਕਟ ਖੇਡ ਰਹੇ ਆ, ਕ੍ਰਿਕਟ ਦੀ ਪ੍ਰੈਕਟਿਸ ਕਰ ਰਹੇ ਆ। ਤੇ ਆਹ ਦੇਖੋ ਇੱਧਰ, ਇੱਧਰ ਆਪਣੀ ਪਾਰਕਿੰਗ ਆ ਤੇ ਤੁਹਾਨੂੰ ਹਜੇ ਉੱਧਰ ਵੀ ਦਿਖਾਉਣੇ ਆ, ਪੂਰਾ ਤੁਹਾਨੂੰ ਰਿਵਿਊ ਕਰਾਉਣੇ ਆ। ਆਹ ਦੇਖੋ ਤੁਹਾਨੂੰ ਪਾਰਕ ਦਿਖਾਉਣੇ ਆ, ਉਧਰ ਕੰਟੀਨ ਹੈ ਉਧਰਲੇ ਪਾਸੇ। ਆਹ ਦੇਖੋ ਜੀ, ਇੱਧਰ ਆ ਸਾਰਾ ਪਾਰਕ ਹੈ ਤੇ ਆਹ ਦੇਖੋ ਇੱਧਰਲੇ ਪਾਸੇ ਕਾਲਜ ਦਾ ਪੂਰਾ ਰਿਵਿਊ ਹੋ ਰਿਹਾ। ਉਧਰ ਸਾਰੇ ਜਵਾਕ ਆ ਰਹੇ ਆ ਮਗਰ ਤੇ ਤੁਹਾਨੂੰ ਦਿਖਾਉਣੇ ਆ ਆਪਣਾ ਸਾਰਾ ਕਾਲਜ। ਯਾ।
ਗਿੱਪੀ ਗਰੇਵਾਲ।
ਆਹ ਦੇਖੋ ਜੀ ਆਪਣਾ ਕਾਲਜ, ਮਾਲਵਾ ਕਾਲਜ।
ਹਾਂ, ਵਿੱਚ ਗੋਲੀਆਂ ਪਾ ਦਿੰਦੇ ਆ ਉਹ।
ਆਹ ਦੇਖੋ ਜੀ, ਇੱਥੋਂ ਤੱਕ ਆਪਣਾ ਪੂਰਾ ਆਹ ਮਤਲਬ ਜਿਹੜਾ ਤੁਸੀਂ ਬਾਹਰ ਦਾ ਦ੍ਰਿਸ਼ ਦੇਖ ਰਹੇ ਹੋ, ਬਾਕੀ ਤੁਹਾਨੂੰ ਅੰਦਰ ਦਾ ਦ੍ਰਿਸ਼ ਵੀ ਦਿਖਾਵਾਂਗੇ।
ਹਾਂ, ਆਪਣੇ ਬਣਾਈਏ ਕਿਸੇ ਨੇ ਸਨੈਪ ਨਾਲ।
ਹਾਲੇ ਲੱਛਣ ਸੀਗੇ ਆਪਣੇ ਬਣਵਾਉਣ ਵਾਲੇ। ਮੀਮ ਤਾਂ ਬਣ
ਮੀਨ ਬਣਿਆ ਤਾਂ ਮੋਹੇ ਮੋਹੇ ਜਦੋਂ ਲੈ ਕੇ ਜਾਂਦੇ ਮੋਹੇ ਮੋਹੇ।
ਗੇਮ ਹੈਗੀ ਆ ਜਾਨ।
ਤਾਂ ਇਹ ਦਿੱਤੇ ਗਏ ਆਪਣੇ ਤੂੰ ਸਿਰੇ ਸਾਂਢ ਸੀ ਵਿੱਚ ਆਪਦੇ ਸਾਡੇ ਨਾਲ ਵਧੀਆ ਬਲੌਗ ਆ। ਨਹੀਂ ਰਸਤਾ ਭੈਣ ਦੀ ਲਾਨੇ ਮੈਨੂੰ ਬਲਰ ਕਰ ਦੇ ਆ ਲੀਡਰ ਨੂੰ ਦਿਖਾ ਦੀ ਗੱਲੇ ਨੂੰ। ਉੱਥੇ ਨਾਲ ਹਰਸ਼ਦੀਪ ਸਿੰਘ, ਹਰਸ਼ਦੀਪ, ਮੈਂ ਕਿਹੜਾ ਬਾਹਰ
ਬਾਈ ਯਾਰ, ਇਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ? ਸ਼ਰਟਾਂ ਹੀ ਆਹ ਲਾ ਲੈਂਦੇ।
ਉਹ ਨਹੀਂ ਬੋਡੀ ਦੇਖ ਅਗਲੇ ਦੀ ਐ।